ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਸਾਰਿਆਂ ਦੇ? ਵਧੀਆ, ਠੀਕ ਠਾਕ। ਅਸੀਂ ਨਾ ਅੱਜ ਚੱਲੇ ਆ, ਇੱਕ ਤੇ ਸੰਦੀਪ ਦੀਦੀ ਕੋਲ ਚੱਲੇ ਆ। ਅਸੀਂ ਕਾਰ ਲੈ ਕੇ ਨਹੀਂ ਗਏ ਜਿਹੜੀ ਨਵੀਂ ਖਰੀਦੀ ਆ, ਤੇ ਹੋਰ ਆਪਾਂ ਕੀ ਕਰਨ ਜਾਣਾ? ਲੋਹੜੀ ਦੇ ਮੇਨ ਕੰਮ ਉਹਦਾ ਲੋਹੜੀ ਦੇਣ ਜਾਣ ਦਾ ਵਾ।
ਲੋਹੜੀ ਦੇਣ। ਹਮ।
ਲੋਹੜੀ ਦੇਣ ਜਾਣਾ ਵਾ ਸੰਦੀਪ ਦੀਦੀ ਨੂੰ ਤੇ ਪ੍ਰੀਤੀ ਦੀਦੀ ਨੂੰ, ਤੇ ਨਾਲੇ ਕਾਰ ਲੈ ਕੇ ਜਾਣਾ ਪਹਿਲੀ ਵਾਰ। ਤੇ ਮੰਮੀ, ਤੁਸੀਂ ਤਿਆਰ ਕਿਉਂ ਨਹੀਂ ਹੋਏ?
ਹੂੰ, ਤਿਆਰ ਤੇ ਹੋ ਗਈ।
ਨਹੀਂ, ਆ ਨਹੀਂ ਜਚਿਆ ਨਹੀਂ ਸੂਟ ਇਹਨਾਂ ਮੰਮੀ।
ਕੋਈ ਗੱਲ ਨਹੀਂ, ਮੈਂ ਤੇਰੇ ਹੁਣ ਫੂਕ ਚ ਨਹੀਂ ਆਉਣਾ।
ਫੂਕ ਦੀ ਗੱਲ ਨਹੀਂ, ਸੱਚੀ ਨਹੀਂ ਆ, ਮਤਲਬ ਚੁੰਨੀ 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 ਆ, ਬਾਕੀ ਨਹੀਂ ਏਡੇ ਗੱਲਬਾਤ ਜੀ ਬਣੀ।
ਤੇ ਕੋਈ ਗੱਲ ਨਹੀਂ ਹੈ, ਰਹਿਣ ਦੇ।
ਸੱਚੀ ਝੂਠ ਨਹੀਂ ਬੋਲਣ ਡਿਆ ਮੈਂ।
ਔਰ ਰਹਿਣ ਦੇ, ਕੋਈ ਨਹੀਂ, ਹੁਣ ਮੈਂ ਬਦਲ ਲਈ।
ਆ ਆ ਵਧੀਆ ਵਾ, ਪਰ ਆ ਸੂਟ ਦਾ ਨਹੀਂ ਰੰਗ ਚੰਗਾ ਜਿਹਾ ਲੱਗਾ, ਕਮੀਜ਼ ਨਹੀਂ ਮੈਨੂੰ ਚੰਗਾ ਲੱਗਾ।
ਕੋਈ ਨਹੀਂ, ਬਹੁਤ ਸੋਹਣਾ, ਬਹੁਤ ਸੋਹਣਾ।
ਲੈ ਹੈ, ਮਤਲਬ ਭਰੋਸਾ ਹੀ ਨਹੀਂ ਆਪਣੀ ਔਲਾਦ ਤੇ।
ਭਰੋਸਾ ਆਪਣੇ ਆਪ ਤੇ ਵੀ ਹੋਣਾ ਚਾਹੀਦਾ ਨਾ, ਕੱਲੀ ਲਾਤ ਹੀ ਥੋੜੀ।
ਕੀ ਆਖਣ ਡੇ?
ਚੰਗਾ ਭਲਾ ਕਿ ਹੁਣ ਹੁਣ ਸੂਟ ਬਦਲੀ ਜਾਣੇ ਆ ਘੜੀ ਘੜੀ।
ਨਹੀਂ, ਪਰ ਮੰਮੀ ਨਹੀਂ ਬਣੀ ਗੱਲ, ਮੰਨੋ ਮੇਰੀ ਗੱਲ।
ਐਵੇਂ ਮਾਰਦਾ ਵਾ, ਕੋਈ ਨਹੀਂ।
ਡੈਡੀ ਉਦਾਂ ਹੀ ਕੀ ਜਾਂਦੇ। ਚੱਲੀਏ ਫਿਰ।
ਚਲੋ ਚਲੋ।
ਡੈਡੀ ਨੇ ਗੱਡੀ ਸਟਾਰਟ। ਲੋ ਵੀ ਕੁੜੀਓ, ਤੁਹਾਡੀ ਲੋਹੜੀ ਇੱਕ ਲਿਫਾਫੇ 'ਚ ਪਾ ਲਈਏ ਅਸੀਂ। ਤੇ ਖਲ ਜਾ, ਖਲ ਜਾ, ਖਲ ਜਾ, ਸਿਮ ਸਿਮ ਆ ਡਿੱਗੀ 'ਚ ਪਈ ਜੇ, ਐਦਾਂ ਕੱਢ ਕੇ ਤੁਹਾਨੂੰ ਫੜਾ ਦੇਣੀ ਅਸੀਂ ਆ ਕੇ। ਚਲੋ ਜੀ, ਆ ਆ ਆ ਜਾਣ ਦੋ ਰਿਵਰਸ। ਚਲੋ, ਕੀ ਹੋ ਗਿਆ ਵਾ? ਮੈਂ ਭਾਬੀ ਕਹਿਣ ਡਿਆ ਵੀ ਮੰਮੀ ਤਿਆਰ ਨਹੀਂ ਹੋਈ, ਤੇ ਮੰਮੀ ਕਹਿੰਦੀ ਕਿਉਂ ਨਹੀਂ, ਚੰਗੀ ਭਲੀ ਆ ਮੈਂ। ਨਹੀਂ ਨਾ ਸੂਟ ਸੋਹਣਾ ਲੱਗਣ ਡਿਆ?
ਸੋਹਣਾ
ਨਹੀਂ ਲੱਗਣ ਡਿਆ, ਮੈਨੂੰ ਨਹੀਂ ਲੱਗਣ ਡਿਆ ਸੋਹਣਾ।
ਸੋਹਣਾ ਸੋਹਣਾ।
ਫਿੱਕਾ ਜਿਹਾ ਪਾ ਲਿਆ ਉਵੇਂ ਮੰਮੀ। ਆ ਬੁੱਢੀ ਥੋੜੀ ਹੋ ਗਈ ਹਲੇ ਤੂੰ।
ਹੋ ਗਈ ਆ।
ਹਾਂ, ਫੋਨ ਰਹਿ ਗਿਆ, ਕਿੱਥੇ ਰਹਿ ਗਿਆ ਵਾ? ਲਿਆਓ ਵੀ ਫੜ ਕੇ। ਤੁਸੀਂ ਫੋਨ ਤੇ ਆਪਣੇ ਫੋਨ ਦਾ ਵਸਾਹ ਨਾ ਖਾਇਆ ਕਰੋ ਆਪਣੇ ਦਾ ਤੁਸੀਂ।
ਅੰਦਰ ਵੇਖ ਕੇ ਲਿਆ, ਵੇਖ ਕੇ ਅਫਸਰ ਆਵੇ ਇੱਧਰ ਵੜਿਆ ਥੱਲੇ।
ਸਿੰਬਾ ਦਾਲ ਆਉਣ ਨੂੰ ਫਿਰਦਾ ਵੀ ਇਹ ਨਿਕਲਣ ਤੇ ਮੈਂ ਬੂਹਾ ਖੁੱਲਾ ਤੇ ਮੈਂ ਨਿਕਲ ਜਾ ਬਾਹਰ। ਐਦਾਂ ਕਿੱਦਾਂ ਨਿਕਲੇਗਾ ਬਾਹਰ? ਇਹ ਕੀ ਕਰਦਾ, ਇਹ ਕੀ ਕਰਦਾ? ਇੰਨਾ ਸਤਿਕਾਰ ਅੱਜ ਮਾਮੇ ਦਾ, ਬਟਲਰ ਹੀ ਬਣ ਗਿਆ ਅੱਜ ਸਾਡਾ ਇਹ ਹੈ। ਹਾਏ ਹਾਏ, ਕਿੱਦਾਂ ਫਿਰ, ਠੀਕ ਠਾਕ ਵਾ?
ਉਹ ਠੀਕ ਵਾ, ਕਿੱਦਾਂ ਫਿਰ? ਉਹ ਦੂਜਾ ਹੱਥ, ਉਹ ਹੱਥ ਉਹ ਬੱਲੇ ਜਵਾਨਾ।
ਸਾਹਿਬ, ਮਾਮੀ ਆਈ ਓ ਮਾਮੀ। ਸਾਹਿਬ, ਮਾਮੀ ਆਈ ਓ ਮਾਮੀ। ਮਾਮੀ ਓਏ ਮਾਮੀ।
ਆਹ ਕੀ ਲਵਾ, ਆਹ ਕੀ ਲਾਇਆ ਗਾੜੀ? ਓ ਮਾਈ ਗॉड। ਸਤਿ ਸ੍ਰੀ ਅਕਾਲ, ਕਿੱਦਾਂ, ਠੀਕ ਠਾਕ ਆ?
ਹਾਂ, ਵਧੀਆ ਵਧੀਆ।
ਚਲੋ ਵਧੀਆ ਵਧੀਆ, ਚੜ੍ਹਦੀ ਕਲਾ।
ਕਿੱਦਾਂ? ਸਤਿ ਸ਼੍ਰੀ ਅਕਾਲ।
ਭਾਈ ਇਹ ਕੀ ਗੱਲ, ਮਤਲਬ ਅਹ, ਥੱਲੇ ਫੈਵੀਕੋਲ ਲੱਗ ਗਈ ਆ, ਉੱਠਿਆ ਨਹੀਂ ਜਾਣ ਡਿਆ?
ਓਏ ਅਗਲਾ ਰੋਟੀ ਖਾਣ ਡਿਆ ਪਰੌਂਠੇ, ਲੱਛੇ ਪਰੌਂਠੇ।
ਓਏ ਸ਼ਾ, ਤਾਂ ਕਰਕੇ। ਉਹ ਭਰਾਵਾ ਪੈ- ਪੈਰੀ ਨਾ ਪਿਆ ਕਰ ਭਰਾਵਾ।
ਪੈਰੀਂ ਪੈ ਜਾਣਾ ਤੂੰ ਸਿੱਧਾ। ਇੱਜ਼ਤ ਮਾਣ ਕਰੀ। ਆਏ ਹਾਏ ਆਏ ਹਾਏ, ਕਿੱਦਾਂ ਫਿਰ? ਠੀਕ ਠਾਕ ਵਾ? ਹਾਂ, ਸਤਿ ਸ਼੍ਰੀ ਅਕਾਲ ਭੈਣ ਜੀ। ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ ਕਿੱਦਾਂ? ਹਾਂਜੀ, ਠੀਕ ਠੀਕ ਠਾਕ। ਬੱਲੇ ਭਾਈਆ, ਤੁਹਾਨੂੰ ਬਹੁਤੀਆਂ ਬਹੁਤੀਆਂ ਭਾਜੀ।
ਵਧਾਈਆਂ ਹੋਣ ਬਹੁਤ ਬਹੁਤ ਗੱਡੀ ਦੀਆਂ। ਉਹ ਸਾਹਮਣੇ ਅਸਲ 'ਚ ਲੱਛਾ ਪਰੌਂਠਾ ਪਿਆ ਸੀ ਨਾ।
ਉਹ ਮੈਂ ਸ਼ਾਇਦ ਫੈਵੀਕੋਲ, ਮੈਂ ਸ਼ਾਇਦ ਥੱਲੇ ਉਹ ਦੂਸਰੀ ਰੈਟ ਟਰੈਪ ਲਾਇਆ, ਉੱਠਿਆ ਨਹੀਂ ਜਾਣ ਡਿਆ।
ਉੱਠ ਨਹੀਂ ਦੇਣ ਡਿਆ।
ਹੋਰ ਭਾਜੀ ਕੀ ਹਾਲ?
ਵਧੀਆ ਵਧੀਆ, ਵਧਾਈਆਂ ਹੋਣ ਬਹੁਤੀਆਂ ਬਹੁਤੀਆਂ ਗੱਡੀ ਦੀਆਂ।
ਠੀਕ ਠਾਕ, ਤੁਹਾਨੂੰ ਵੀ ਭਾਜੀ। ਹੋਰ ਕਿੱਦਾਂ ਛੇਤੀ ਚੜ੍ਹਦੀ ਕਲਾ?
ਆ ਜਾਓ ਆ ਜਾਓ, ਲਿਆਓ ਮੈਨੂੰ ਫੜਾ ਦਿਓ, ਕੋਈ ਗੱਲ ਨਹੀਂ।
ਆ ਜਾਓ ਆ ਜਾਓ ਆ ਜਾਓ ਆ ਜਾਓ।
ਸਾਂਭ ਲੂ ਮੈਂ।
ਆ ਤੁਹਾਡੀ ਲੋਹੜੀ ਆਈ ਆ ਭਾਊ, ਕੁੜੀਆਂ ਦੀ ਲੋਹੜੀ।
ਕੋਈ ਨਹੀਂ, ਸਾਂਭ ਲੈਨੇ ਸਾਂਭ ਲੈਨੇ ਸਾਂਭ ਲੈਨੇ। ਅੱਛਾ ਲੋਹੜੀ ਆਈ ਆ,
ਸਾਂਭ ਲੈਨੇ ਸਾਂਭ।
ਸਾਂਭ ਲੈਨੇ ਸਾਂਭ ਲੈਨੇ।
ਆਖੋ ਮੇਰੀ ਵੱਡੀ ਭੈਣ।
ਮੈਂ ਬਸ ਮੈਂ ਬਸ ਕਰਨੀ ਆ।
ਗੁਰਮੇਹਰ ਇੱਧਰ ਕਿਉਂ ਰੈਂਗੋ?
ਮੈਨੂੰ ਲੱਛਾ ਦਿਓ।
ਉਹ ਲੱਭਣ ਡਿਆ, ਉਹਨੂੰ ਲੱਭਣ ਨਹੀਂ ਡਈ ਹਲੇ, ਲੱਭਣ ਨਹੀਂ ਡਈ ਉਹ। ਫੜ ਲਾ ਫੜ ਲਾ ਹੁਣ। ਹਾਏ,
ਹਾਂ,
ਤੁਸੀਂ ਫੜੋ, ਤੁਸੀਂ ਫੜੋ।
ਲੈਣਾ ਤੇਰੇ ਕੋਲ ਨੇ।
ਸਾਬੂ।
ਗੁਰਮੇਹਰ ਡਰਦੀ ਕਿਉਂ ਹੁਣ? ਡਰਦੀ ਕਿਉਂ ਆ? ਹੈਂ?
ਕਰੇ ਕਰੇ ਬੜੇ ਸਟੀਕ ਬਣਾਈਏ। ਇਧਰ ਰੱਖਿਆ ਤੇ ਇਦਾਂ ਕਿ ਚਲੋ ਹੁਣ ਬਣਾ।
ਉਹਦਾ ਹੱਥ ਨਹੀਂ ਪੈਣ ਡਿਆ ਨਾ, ਉਹਦਾ ਮੂੰਹ ਨਹੀਂ ਪੈਣ ਡਿਆ ਕਿਸੇ ਬੰਨੇ। ਉਹ ਵੇ ਉਹ ਵੇ ਕੀ ਕਰਦਾ।
ਮੈਂ ਤੇ ਇੱਕੋ ਥਾਂ ਤੇ ਰੱਖਿਆ ਵਾ। ਚੱਲ ਚੱਲ, ਤੂੰ ਨਿਆਣੇ ਬੜੇ ਸਤਾਏ।
ਛੱਡ ਆਉਂਦੇ ਤੈਨੂੰ।
ਬੋਂਦਾ ਜਾ ਵਿਚਾਰਾ।
ਉਹਦਾ ਰੋ
ਸੱਤ ਗਹਿਣੇ ਰੋ ਪੈਣਾ ਹੁਣ। ਬਸ ਬਸ ਬਸ।
ਪਾਪਾ, ਅਰੇ ਕੋਲਾ ਫੜੋ।
ਸੋਹਣਾ ਲੱਗਦਾ ਯਾਰ ਉਹਦਾ ਹਨਾ। ਆ ਲੈ ਆ ਲੈ ਆ ਲੈ ਆ ਲੈ।
ਦੋਵਾਂ ਹੱਥਾਂ ਨਾਲ ਹੀ ਫੜ ਲਿਆ ਉਹਨੇ।
ਪਾਪਾ, ਅਰੇ ਕੋ
ਬਿਸ਼ੂ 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 ਬਿਸ਼ੂ।
ਗੁਰਮੇਹਰ ਵੇ, ਗੁਰਮੇਹਰ ਵੇ, ਓਦਾਂ ਏਡੀ ਬਣੂ ਤੇ ਹੁਣ ਵੇ ਕਿੱਥੇ ਜਾ ਕੇ ਬੈਠੀ, ਪਰਾਂ ਜਾ ਕੇ ਉਤੋਂ।
ਜੇ ਹੁਣੇ ਮੇਰੇ ਵੱਲ ਸੁੱਟਦਾ ਨਾ ਮੇਰੇ ਵੱਲ।
ਦੋਰੇ ਆ ਜਾ, ਮੈਂ ਇੱਥੇ ਕੀ ਆਣਾ
ਦੋਰੇ ਜੱਫੀ ਪਾਓ।
ਦੋਰੇ ਆ ਜਾ ਤੂੰ।
ਹੁਣ ਬਣੀ ਉਹ ਗੱਲ।
ਹੁਣ ਬਣੀ ਗੱਲ, ਹੁਣ ਬਣੀ ਗੱਲ।
ਯਾਰਾਂ ਨੂੰ ਯਾਰ।
ਗੱਲ ਆ ਵੀ ਤੁਹਾਡੀ ਰਿਸ਼ਤੇਦਾਰੀ ਬਾਅਦ ਚ ਬਣੀ ਆ, ਸਾਡੀ ਤਾਂ ਪਹਿਲਾਂ ਦੀ।
ਹੁਣ ਹੁਣ ਗੱਡੀ ਬਾਈਪਾਸ ਤੋਂ ਤੁਰਨੀ ਆ।
ਹੁਣ ਗੱਡੀਆਂ ਭਾਰਤਮਾਲਾ ਵਾਲੇ ਰੋਡ ਤੇ ਹੀ ਚੱਲਣੀਆਂ।
ਬਾਈ
ਇਹੋ ਚੀਜ਼ ਤੇ ਤੁਹਾਨੂੰ ਚੁੱਭਦੀ ਆ।
ਓਏ।
ਲੈ, ਨਹੀਂ ਸਾਨੂੰ ਚੁੱਭਦੀ ਨਹੀਂ ਆ। ਨਹੀਂ ਨਹੀਂ, ਸਾਨੂੰ ਚੰਗੀ ਲੱਗਦੀ ਆ, ਚੁੱਭਣੀ ਕਿਉਂ ਆ?
ਤਾਂ ਇਹਨੂੰ ਤੁਸੀਂ ਗੱਲਾਂ ਕਰਦੇ ਆ ਸਾਨੂੰ।
ਗੁਰਮੇਹਰ ਤੇ ਦਿਵਾਲੀ ਹੋਈ ਉਹਦੇ ਵੀ ਬਸ। ਕੀ ਹੋਇਆ?
ਹੈਗਾ ਵਿੱਚ ਮੈਂ ਕਿਤੇ ਮੈਂ ਕਿਤੇ ਖਾਲੀ ਕੌਲੀ ਫੜਾ ਗਈ ਆ, ਅਜੇ
ਕੀ?
ਲਿਆ ਪਾ ਲਾ ਮੈਂ।
ਪੁੱਛਣ ਨਹੀਂ ਡੇ ਸੀਗੇ ਕਿ ਸਪੰਜੀ ਆ, ਇਹ ਪਰੇ ਨੂੰ ਚਲ ਗਈ।
ਮੈਨੂੰ ਦੱਸਾਂ ਕੀ ਸਮਝਦੇ ਆ ਵਿੱਕੀ, ਕਿ ਇਹਨੂੰ ਨਾ ਪਤਾ ਨਹੀਂ ਲੱਗਦਾ ਹੈਗਾ ਇਹ ਸ਼ਦੈਣ ਆ, ਪਰ ਇਹਨਾਂ ਨੂੰ ਮੈਂ
ਹਾਂ,
ਲੈ ਦੱਸ ਭਰਾਵਾ, ਸੱਤ ਸਾਲ ਵਿਆਹ ਨੂੰ ਹੋ ਗਏ ਸੀ ਤੇ ਮੈਂ ਜੇ ਸਦੈਣ ਹੁੰਦੀ ਤੇ ਨਾਲ ਹੀ ਬੰਨੀ ਛੱਡਣਾ।
ਇਹ ਦੱਸ ਦਿੰਦੀ ਮੈਂ ਸ਼ਦੈਣ ਨਹੀਂ ਆ।
ਤੇ ਮਤਲਬ ਤੂੰ ਗੁਰੂਆ ਦੱਸ, ਇਹ ਕੀ ਗੱਲ ਹੋਈ?
ਗੱਲ ਮਤਲਬ
ਵਿਆਹ ਹੋ ਗਿਆ ਇੱਕ ਵਾਰ, ਗੱਲ ਖਤਮ ਕੇ ਬਾਅਦ ਚ ਭਾਵੇਂ ਜਿੱਦਾਂ ਦੀ ਮਰਜ਼ੀ ਹੋਵੇ ਰੱਖਣੀ ਪੈਣੀ ਵੀਰ।
ਐਵੇਂ ਇਦਾਂ ਥੋੜੀ ਹੁੰਦਾ,
ਏਦਾਂ ਕਿਉਂ ਨਹੀਂ ਹੁੰਦਾ? ਇਹ ਚੰਗੀ ਗੱਲ
ਇਹਨੂੰ ਲਿਆ ਕੇ ਦਿੰਦੇ ਆ ਨਾ ਇੱਕ ਵਾਰੀ ਸਦੈਣ ਮਹੀਨਾ ਕਰਾ ਕੇ।
ਨਹੀਂ। ਉਦੋਂ ਬੰਦਾ ਜੇ ਹੁੰਦੀ ਵੀ ਢੱਕ ਢਕਾ ਕੇ ਹੀ ਵਿਆਹ ਦੇਣੀ, ਬਾਅਦ ਥੋੜੀ ਤੂੰ ਏਦਾਂ ਥੋੜੀ ਫਿਰ ਤੇ ਲੜਾਈ ਵਾਲਾ ਕੰਮ ਹੋ ਜਾਂਦਾ ਵੀਰ। ਨਾ ਨਾ, ਇੱਧਰ ਚਾਹ ਫਿੱਕੀ ਤੇ ਗੁਲਾਬ ਜਾਮਨ ਨੂੰ ਮਿੱਠੇ ਨਾਲ, ਇਹ ਇਹ ਕਿਹੜਾ ਲੌਜੀਕ ਵਾ ਤੁਹਾਡਾ?
ਸਵੇਰੇ ਵੀ ਉਹ ਕੰਮ ਹੋਣ ਡਿਆ ਸੀ, ਸਵੇਰੇ ਵੀ ਉਹ ਕੰਮ ਹੋਣ ਡਿਆ ਸੀ। ਮੇਰੀ ਤੇ ਡੈਡੀ ਵਾਸਤੇ ਮਿੱਠੀ ਚਾਹ ਬਣਾਈ, ਬਾਕੀ ਸਾਰੇ ਫਿੱਕੀ ਤੇ ਨਾਲ ਰਸਗੁੱਲੇ ਸਾਰਿਆਂ ਦੇ ਹੱਥਾਂ 'ਚ ਹੀ।
ਹਾਂ, ਲੈ, ਹਰ ਡੈਡੀ ਡੈਡੀ ਜਦੋਂ ਮਿੱਠਾ ਆਉਂਦਾ ਤੁਸੀਂ ਇਹੋ ਕਹਿ ਕੇ ਚੀਜ਼ ਖਾਂਦੇ ਆ। ਅੱਧੇ ਘੰਟੇ ਬਾਅਦ ਫੇਰ ਕੋ ਮਿੱਠਾ ਲੈ ਆਓ, ਕੋਈ ਚੀਜ਼ ਤੇ ਮਿੱਠੀ ਖਾ ਹੀ ਲੈਣੀ ਚਾਹੀਦੀ।
ਗਰਮ ਗਰਮ ਪਾਇਆ
ਆਹੋ ਆਹੋ ਆਹੋ, ਜਿਹੜਾ ਪਰੇ ਨੂੰ ਮੂੰਹ ਕਰਕੇ ਕੀਤਾ ਨਾ, ਆਹੋ, ਹਜੇ ਵੀ ਆਵਾਜ਼ ਹੀ ਲੈਣ ਦੇ ਆ, ਹਜੇ ਵੀ ਆਵਾਜ਼ ਹੀ ਲੈਣ ਦੇ।
ਹਾਂ, ਮੈਂ ਗਏ ਠੰਡੇ ਆ, ਠੰਡੇ ਆ।
ਉਹ ਮਾਈਕ੍ਰੋਵੇਵ ਵੀ ਗਰਮ ਹੋ ਜਾਂਦਾ, ਗਰਮ ਕਰਦਾ ਕਰਦਾ ਚੀਜ਼ ਭਰਾਵਾ। ਉਹਨੇ ਚੀਜ਼ ਕੀ ਗਰਮ ਕਰਨੀ ਆ?
ਕਿੱਥੋਂ ਤੁਹਾਨੂੰ ਪਤਾ ਲੱਗਾ? ਇੱਧਰ ਨੱਕ ਦਾ ਨੀ ਚਾਹ ਬਾਹਰ ਆ ਚੱਲੀ। ਇੱਕ ਬੰਨੇ ਭਾਈ ਖਲੋਤਾ, ਇੱਕ ਬੰਨੇ
ਸੱਜੇ ਖੱਬੇ ਦਾ ਡਰ ਵਾ,
ਨਹੀਂ ਨਹੀਂ, ਇੱਕ ਬੰਨੇ ਉਹਦੀ ਭੈਣ, ਇੱਕ ਬੰਨੇ ਭੈਣ ਦਾ ਭਰਾ, ਵਿਚਕਾਏ ਜੀਜਾ।
ਤੇ ਇੱਕ ਬੰਨੇ ਹਾਂ
ਬਹੁਤ
ਪਿੱਛੇ ਪਿੱਛੇ ਨੂੰ ਭੱਜ ਨਹੀਂ ਸਕਦਾ, ਗਾਂਹ ਨੂੰ ਭੱਜਿਆ ਫੜ ਲੈਣਾ ਸੀ।
ਬਹੁਤ ਜ਼ਿੰਦਗੀ ਬਹੁਤ ਤੰਗੋ ਤੰਗੀ ਹੋਈ ਪਈ ਆ।
ਗੱਲ ਭਾਜੀ ਤੁਹਾਡੀ ਹੁਣ ਨਹੀਂ ਰਲਦੀ, ਗਰਾਰੀ ਨਹੀਂ ਅੜਨਦੀ ਹੁਣ, ਨਾਰਮਲ ਗੱਲ ਵੀ ਹੁਣ ਰੁਕ ਨਹੀਂ ਆਉਣ।
ਗੱਲ ਹੋ ਗਈ ਆ ਨਾ, ਉਹ
ਉਹ ਵੀ ਜਿੰਨੇ ਸੁਣੀ ਉਹਨੂੰ ਹੀ ਪਤਾ ਕੀ ਹੋਇਆ।
ਜਦੋਂ ਇੱਕ ਬੰਨੇ ਸਾਲਾ ਹੋਵੇ ਤੇ ਇੱਕ ਬੰਨੇ ਉਹਦੀ ਭੈਣ ਹੋਵੇ, ਫਿਰ ਬੰਦਾ ਘੁੱਟ ਘੁੱਟ ਕੇ ਜ਼ਿੰਦਗੀ ਕੱਢਦਾ ਨਾ।
ਆਹੋ, ਤਾਈਓ ਨਹੀਂ ਵਧਿਆ ਫੁੱਲਿਆ ਇੰਨਾ ਕਿ।
ਆਜ਼ਾਦੀ ਚਾਹੁੰਦੇ ਆ ਪਰ ਆਜ਼ਾਦੀ ਮਿਲ ਨਹੀਂ,
ਤੂੰ ਕਿਸੇ ਤਰੀਕੇ ਨਾਲ ਵੀ ਖੜ ਸਕਦਾ, ਅਸੀਂ ਤੇਰੇ ਪ੍ਰੋਟੈਕਟਰ ਵੀ ਹੋ ਸਕਦੇ ਹਾਂ, ਦੋਵੇਂ ਪਾਸੇ ਖਲੋਤੇ ਆ,
ਹਾਂ,
ਆਜ਼ਾਦੀ ਚਾਹੁੰਦੇ ਆ ਪਰ ਆਜ਼ਾਦੀ ਮਿਲ ਨਹੀਂ ਰਹੀ।
ਹੈ ਕਿ ਨਹੀਂ?
ਐਦਾਂ
ਤੇ ਆਜ਼ਾਦੀ ਤੈਨੂੰ ਦੋ ਫੁੱਟ ਦੀ ਇਧਰੋਂ ਦਿੱਤੀ, ਦੋ ਫੁੱਟ ਦੀ ਉਧਰੋਂ ਦਿੱਤੀ ਆ।
ਦੋ ਵਟ ਦੇ।
ਇਹਨੂੰ ਚੁੱਕੋ ਤੇ ਇਹਨੂੰ ਇਹਦੀ ਗੱਡੀ 'ਚ ਬਾਲ ਕੇ ਤੇ ਇਹਦੇ ਪਿੰਡ ਛੱਡ ਕੇ ਆਓ।
ਆਹੋ, ਆਜ਼ਾਦ ਕਰੀਏ ਤੈਨੂੰ ਭਈਆ, ਚੱਲ।
ਨਹੀਂ, ਪਿੰਡ ਤੇ ਵਿਚਾਰੇ ਨੂੰ ਇੱਥੋਂ ਆ, ਕੀ ਕਹਿੰਦੇ, ਦੋ ਇੰਚ ਵੀ ਨਹੀਂ ਟੱਪੀ ਜਾਣੀ ਸੜਕ।
ਆਜ਼ਾਦੀ ਦੀ ਤੁਸੀਂ ਗੱਲ ਛੱਡ ਦੋ, ਇਹਨਾਂ ਨੇ ਇਹ ਕਾਹਦੀ ਖੁਸ਼ੀ ਚ ਆ?
ਨਹੀਂ ਖਾਂਦਾ ਉਹ।
ਲੋਹੜੀ। ਅੱਛਾ,
ਲੋਹੜੀ ਪਈ ਲੋਹੜੀ, ਜੀਵੇ ਤੇਰੀ ਜੋੜੀ।
ਹੈਪੀ ਲੋਹੜੀ।
ਜੋੜੀ ਜੋੜੀ ਆ ਇੱਕ ਜਣੀ ਦਾ, ਆ ਇੱਕ ਜਣੀ
ਅੱਗੇ
ਮੰਮੀ, ਇਹ ਦੱਸ ਕੇ ਦੱਸ ਵੀ ਕਿਹਦਾ ਕਿਹਦਾ ਕਿਹੜਾ ਕਿਹਦਾ ਲੜਨਾ ਪੈਣ ਮਗਰੋਂ ਇਹ ਦੋਵੇਂ।
ਇੱਕੋ ਜੇ ਸੂਟ ਆਉਂਦੇ ਆ,
ਉਹ ਅੱਛਾ, ਇੱਕੋ ਜਿਹੇ।
ਸੂਟ ਦੋਵੇਂ ਇੱਕੋ ਜਿਹੇ, ਕਢਾਈਆਂ ਇੱਕੋ ਜਿਹੀਆਂ।
ਇੱਕੇ ਰੰਗ ਦੇ ਦੋਵਾਂ ਜਣੀਆਂ ਦੇ।
ਹਾਂ, ਜੇ ਲੜ ਵੀ ਪੈਣਗੀਆਂ ਤਾਂ ਕੋਈ ਨਹੀਂ, ਨਾ ਦੱਸਾਂਗੇ ਤੁਹਾਨੂੰ।
ਨਹੀਂ, ਤੁਹਾਡੇ ਵੀ ਆ ਆਹੋ, ਦੋਵਾਂ ਜਣਿਆਂ ਦੇ।
ਹਮ।
ਆ ਲਓ, ਆਹ ਤੁਹਾਡਾ ਇੱਕ ਇੱਕ ਡੱਬਾ ਗੱਡੀ ਦਾ, ਗੱਡੀ ਦਾ ਆ, ਗੱਡੀ ਦੀ ਵਧਾਈ ਆ।
ਆਈ ਸ਼ਾਬਾਸ਼।
ਤੁਹਾਡਾ ਓਦਾਂ।
ਪਰ ਹੁਣ ਇੱਕ ਗੱਲ ਜੇ ਆ, ਇੱਕ ਡੱਬਾ ਐ ਘਰ 'ਚ ਖੁੱਲਣਾ ਚਾਹੀਦਾ ਤੇ ਇੱਕ ਡੱਬਾ ਐ ਘਰ 'ਚ ਖੁੱਲਣਾ ਚਾਹੀਦਾ ਵਾ।
ਹਾਂਜੀ,
ਇਹ ਹੁਣ
ਨਹੀਂ ਭਾਬੀ ਜੀ, ਨਹੀਂ ਆ ਦੋਵੇਂ ਵੱਖੋ ਵੱਖ ਵੱਖ ਓਦਾਂ। ਇੱਕ ਇੱਕ ਗੱਡੀਆਂ ਤੇ ਇੱਕ ਇੱਕ ਲੋਹੜੀ ਦਾ।
ਅੱਛਾ।
ਲੈ ਕਿੰਨਾ ਸਮਾਨ ਲੈ ਆਏ ਜੇ ਤੁਸੀਂ ਤੇ।
ਵਾਹ ਜੀ।
ਬਰਾਬਰ ਹੀ ਲੈਣੇ। ਕਰੋ ਗੱਲ ਹੁਣੇ ਕਹਿੰਦੇ ਆਜ਼ਾਦੀ ਨਹੀਂ ਵੇਖਿਆ ਮੇਰੇ ਪੇਕੇ ਆਏ।
ਆ ਇਧਰ ਵਾਧਾ ਆਇਆ ਇੱਕ।
ਡਬਲ ਪੇਕੇ ਆਏ।
ਆ ਲਓ।
ਨਹੀਂ ਉਧਰ ਹੀ ਆਊਗਾ।
ਕਦੋਂ ਆ ਕਿੱਥੇ ਆ ਇੱਕ?
ਨਹੀਂ ਭਰਾਵਾ, ਸਾਰਾ ਕੁਝ ਆ ਰੇੜੀਆਂ ਦਾ ਇੱਕੋ ਨੇ ਪਾਇਆ ਈ।
ਆ ਕਿੱਥੇ ਆ?
ਇਹ ਹੁਣ ਇਹ ਰਾਣਾ ਸਵੀਟ ਨੂੰ
ਆ
ਨਹੀਂ ਤੂੰ ਆ ਪ੍ਰੀਤੀ
ਆ।
ਆ ਚੱਲ ਤੁਹਾਨੂੰ ਕਿੱਟ ਕੈਟ ਦੇ ਦਿੰਨੇ ਇੱਕ ਰੋਣ ਨਾ ਡੈਬੇ।
ਆ ਵੀ ਤੁਹਾਡੇ ਵੱਲ ਤਿੰਨ ਆ, ਸਾਡੇ ਜਵਾਕ ਵੀ ਤਿੰਨ ਵਾ ਨਾ।
ਅੱਛਾ
ਸਾਡੇ ਵੀ ਤਿੰਨ।
ਆ ਲੈ ਆ ਸਾਡੀ
ਤੁਹਾਡਾ ਕਰਨਾ ਸਾਡੀ ਕੁੜੀ ਆ। ਨਹੀਂ ਨਹੀਂ ਭਾਬੀ, ਆ ਕੰਮ ਨਹੀਂ, ਪੈਸੇ ਨਹੀਂ ਕਰੀਦਾ ਹੋਈਦਾ।
ਥੋੜੇ ਥੋੜੇ ਹੀ ਆ
ਇੰਨਾ ਕੁ ਆ ਗਿਆ ਵਾ।
ਦੀਦੀ, ਉੱਤੋਂ ਉੱਤੋਂ ਜੇ ਕਿਉਂ ਕਹਿਣ ਨਹੀਂ ਆ?
ਹਾਂਜੀ, ਉਰੇ ਆ, ਤੂੰ ਵੀ ਲੈ ਲੋਹੜੀ। ਤੇਰੇ ਪਿੰਡ ਆਉਣਾ ਹੁਣ ਅਸੀਂ, ਮੋਨੂ ਨੇ ਆਉਣਾ ਨਾ ਫਿਰ ਤੇਰੇ ਕੋ ਆਉਣਾ ਆਲੇ। ਨਹੀਂ ਯਾਰ, ਇੱਧਰ ਆ।
ਓਏ।
ਆ ਜਾ ਥੋੜਾ। ਉਦੋਂ ਉਦੋਂ ਹੋਰ
ਜੋਬਨ ਤੇ ਤੂੰ ਛਡਾ ਲੂੰਗੀ ਦੱਸ ਪੈਸੇ ਲੈ ਲਾ ਜਾਨ ਛਡਾ। ਇਹੋ ਜਿਹੀਆਂ ਗੱਲਾਂ ਕਰਦੀ ਆ।
ਨਹੀਂ, ਘਰ ਵੀ ਆਉਂਗੀ। ਘਰ ਵੀ ਆ ਜਾਣਗੇ ਫੇਰ ਸਹੀ।
ਅ, ਫੜ ਲੈ ਕੁੜੀਏ।
ਜੋਬਨ ਪੈਸੇ ਲੈ, ਕੋਈ ਗੱਲ ਨਹੀਂ।
ਹੈ ਓਏ। ਨਹੀਂ ਨਹੀਂ, ਲੈ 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 ਲੈ, ਕੋਈ ਨਹੀਂ।
ਕਿਟ ਕੈਟਾ ਨਾ ਇੱਕ ਨਿਆਣਾ ਸਾਰਿਆਂ ਨੂੰ ਇੱਕ ਇੱਕ ਦੇ ਦੇ। ਤੂੰ ਵੀ ਲੈ ਪੁੱਤ, ਆ ਇੱਕ ਤੇਰੀ, ਇੱਕ ਕਰਨ ਦੀ,
ਇੱਕ ਉਹਨੂੰ ਦੇ ਦੋ, ਉਹਨੂੰ
ਆ ਕਰਨ ਦੀ ਆ।
ਆ ਉਹਨੂੰ ਦੇ ਦਿੱਤੀ। ਚੱਲ ਠੀਕ ਆ, ਚਲੋ ਠੀਕ। ਹੈਪੀ ਲੋਹੜੀ ਜੀ ਤੁਹਾਨੂੰ।
Thank you.
ਪਿਛਲੀ ਲੋਹੜੀ ਤੁਸੀਂ ਆਏ ਸਾਡੇ ਕੋਲ ਨਾ, ਉੱਥੇ ਗੁੱਡੇ ਡਾਏ ਆਪਾਂ।
ਹਾਂਜੀ ਗੁੱਡੇ ਹਾਂ ਪਤੰਗ ਹਨਾ
ਬਾਅਦ ਹੀ ਦੱਸ ਦੇ। ਮੌਂਕੀ ਕਿੱਥੇ ਰਹਿ ਗਿਆ ਵਾ?
ਕੁਛ ਨਹੀਂ।
ਕਿੱਥੇ ਕਿੱਥੇ?
ਬੋਕੀ
ਉਹ ਕਿਹੜੀ ਜਗ੍ਹਾ?
ਬੋਕੀ ਆ ਬੋ ਆ ਰੱਖੋ।
ਆਪੇ ਰਹਿ ਗਿਆ, ਲੈ ਕੇ ਆਉਣਾ ਸੀ।
ਰੰਗਾਂ 'ਚ ਹੀ ਫਰਕ ਵਾਗਾ।
ਉੱਥੇ ਰਾਸਤਾ ਨਹੀਂ ਰਹਿ ਗਿਆ ਵਾ? ਉਹ ਓਹੋ, ਇਹਦਾ ਨੁਕਸਾਨ ਭਾਰੀ ਹੋ ਗਿਆ ਉਸਤਾਦ।
ਬਹੁਤ ਜ਼ਿਆਦਾ। ਆ ਲੈ ਤੂੰ ਮੌਕੇ ਛੱਡ ਆ ਲੋਨ ਲੈ ਲਾ।
ਉਹ ਰੈਪਰ ਚੁੱਕ ਕੇ ਲੈ ਗਿਆ ਸੀ ਉਹ ਥੱਲੇ।
ਦੋਰੇ ਦੇ ਦੋਰੇ
ਹਾਂ,
ਜਿਹੜੀਆਂ ਰੇੜੀਆਂ ਵਾ ਨਾ,
ਖੋਤਾ ਆ ਗਿਆ।
ਆ ਇੱਕ ਮਿੰਟ ਰੁਕੋ, ਜਿਹੜੀਆਂ ਰੇੜੀਆਂ ਵਾ ਨਾ, ਇਹ ਕੱਢ ਕੇ ਨਾ ਭਾਜੀ ਪਲੇਟ 'ਚ ਤੇ ਗਿਣ ਲਈਏ ਤੇ ਅੱਧੋ ਅੱਧ ਕਰ ਲਈਏ, ਫੇਰ ਲੜਾਈ ਨਾ ਹੋਊਗੀ।
ਗਿਣ ਲਈਏ।
ਨਹੀਂ ਨਹੀਂ, ਲੜਾਈ ਨਹੀਂ ਕਰਨੀ, ਕੋਈ ਗੱਲ ਨਹੀਂ। ਸਾਰਾ ਸਮਾਨ ਪੈਸੇ ਵੀ ਫੜਾਓ ਇੱਥੇ।
ਤੁਸੀਂ ਜਿੱਦਾਂ ਕਹੋਗੇ ਆਪਾਂ ਤੁਹਾਡੇ ਨਾਲ ਪੈਸੇ ਵੀ ਦੋ।
ਪੈਸੇ ਵੀ ਦੋ ਵਾਪਸ।
ਆ ਲੋ।
ਆਪਾਂ ਵੇਖਿਆ ਰੀਲ ਬਣਾਉਂਦੇ ਆ ਕਿ ਪੇਕੇ ਆਏ ਆ ਤੇ ਕਹਿੰਦੇ ਪੈਸੇ ਵੀ ਵਾਪਸ ਦੋ।
ਆਹ। ਨਹੀਂ, ਫਿਰ ਪੂਰਾ ਸਾਰਾ ਰੀਲ ਫੇਰ ਪ੍ਰੋਪਰ ਬਣਨੀ ਚਾਹੀਦੀ ਆ ਨਾ। ਇਹ ਤੈਨੂੰ ਸੇਵਾ ਲੱਗਣੀ ਆ, ਇਹ ਜਿਹੜੀ ਤੂੰ ਆਹ ਭੁੱਖੇ ਸਾਧੂਆਂ ਨੂੰ ਤੇ ਆਏ ਸਾਧੂਆਂ ਨੂੰ ਪਾਣੀ ਪਿਆ ਨਾ, ਕ੍ਰਿਕਟਰਾਂ ਨੂੰ।
ਲੱਗਣੀ ਲੱਗਣੀ ਆ।
ਚਲ ਆਪਾਂ ਹੀ ਚੱਲੀਏ। ਹੈਪੀ ਜਾਣਾ ਵਾ
ਓਏ ਥੋੜੀ ਭਜਾਓ, ਟੋਪੀ ਲਿਆਉਣੀ ਪੈਣੀ ਮਗਰੋਂ, ਬਾਹਰ ਹੋ ਜਾ ਗਿਆ ਆਪਾਂ ਨੂੰ।
ਭਰਾਵਾ। ਰਾਜਸਥਾਨ ਲੈ ਗਏ ਇਹਨੂੰ। ਇਹਦੀ ਤੇ ਇਹੋ ਲੜਾਈ ਨਹੀਂ ਮੁੱਕੀ ਸਾਡੇ ਨਾਲ ਆਉਂਦੇ ਜਾਂਦੇ ਆ।
ਓਏ ਕਿੱਡਾ ਵੇ ਬਣਿਆ ਈ ਉਹ ਰਣਵੀਰ ਰਣਵੀਰ ਕਪੂਰ।
ਸਨਰੂਫ ਖੋਲ ਦੋ। ਫਿਰ ਪਤਾ ਕੀ ਕਰਦਾ ਵਾ? ਗੱਲ ਤੇ ਸੁਣ, ਇਹਦੇ ਗੁਰਮੇਹਰ ਦੇ ਵਾਲ ਖੁੱਲੇ ਹੁੰਦੇ ਤੇ ਉਹਦੇ ਉੱਡਦੇ ਆ।
ਹੂੰ। ਹਾਂ।
ਆਖੂ ਮੇਰੀ ਕੇਸਕੀ ਲਾ ਦੋ, ਚੂੜਾ ਖੋਲ ਦੋ। ਫਿਰ ਇਹਦੀ ਇਹ ਲੜਾਈ ਨਹੀਂ ਮੁੱਕਦੀ।
ਓਏ
ਸੋਚਦੇ ਸੀ ਪਿੱਛੇ, ਠੀਕ ਹੈ ਨਾ?
ਬਸ ਬਸ ਸੰਦੀਪ, ਬਸ
ਜੇ ਪਿੱਛੇ
ਪਪੀਤੇ।
ਦੋ ਹੀ ਬਹੁਤ ਆ।
ਸੋਚਦੇ ਸੀ ਨਾ ਇੰਨੀ ਜਗ੍ਹਾ।
ਹਾਂਜੀ।
ਮੁੜ ਕੇ ਪਤਾ ਕੀ ਆ, ਮਿੱਠੇ ਹੋ ਜਾਂਦੇ ਪਏ ਪਏ।
ਤੁਸੀਂ ਇਹਨੂੰ ਇਹਨਾਂ ਦਾ ਤੁਸੀਂ ਕੋਲ ਨਹੀਂ ਬਣਾਉਂਦੇ ਆਪ?
ਬਣਾਈਂਦੇ ਆ ਪਰੌਂਠੇ।
ਅਸੀਂ ਪਕਾ ਕੇ ਵੀ ਖਾਂਦੇ ਆ।
ਪਕਾ ਕੇ ਕਿੱਦਾਂ ਮਤਲਬ? ਅੱਛਾ, ਸਬਜੀ
ਕਿਤੇ ਵਿਚਾਰਾ ਪੱਕ ਜੀਦਾ ਤੇ ਖਾ ਲਈਦਾ।
ਜਦੋਂ ਏਦਾਂ ਖੱਟੇ ਹੋ ਜਾਂਦੇ ਆ।
ਅੱਛਾ, ਮੈਂ ਪਕਾ ਕੇ ਮਤਲਬ ਮੈਨੂੰ ਲੱਗਾ ਸਬਜੀ ਬਣਾ ਕੇ ਖਾਂਦੇ ਆ।
ਸਬਜ਼ੀ ਵੀ ਬਣ ਜਾਂਦੀ ਬੜੀ ਸਵਾਦ।
ਤੂੰ ਇੰਸਪੈਕਟਰ ਵਾਂਗੂ ਹਰ ਚੀਜ਼ ਚੈੱਕ ਕਰਨ ਆ ਜਾਂਦਾ।
ਆਹ ਬ੍ਰੇਕ।
ਸਲੈਰੀਓ ਸਲੈਰੀਓ ਮੈਨੂਅਲ ਵਾ ਤੇ ਇਹ ਆਟੋ ਆ।
ਆਹੋ
ਹੁਣ ਭਾਜੀ ਨੇ ਇਹ ਦੂਜੀ ਵਾਰ ਚਲਾਈ ਆ ਤੇ ਪਹਿਲੀ ਵਾਰ ਜੋ ਤੋਰੀ ਕੀ ਬਣਿਆ, ਮਤਲਬ ਬੰਦਾ ਭੁਲੇਖਾ ਪੈਂਦਾ ਵਾ।
ਆਹੋ, ਨਹੀਂ ਥੋੜਾ ਜਿਹਾ ਭੁਲੇਖਾ ਪੈਂਦਾ ਵਾ। ਬਾਕੀ ਜਿਹੜੇ ਹਿਸਾਬ ਨਾਲ ਭਾਬੀ ਨੇ ਪੈਂਦੇ ਦਾ ਨਾ, ਆਹ ਰੇਸ, ਆਹ ਬ੍ਰੇਕ ਆ ਹੱਥਾਂ ਨਾਲ ਦਸ ਹੀ ਪੁੱਠਾ ਦਾ, ਆਹ ਰੇਸ ਵਾ, ਆਹ ਬ੍ਰੇਕ ਵਾ,
ਦਸ ਹੀ ਪੁੱਠੀ ਦਿੱਤੀ ਆ।
ਆਹੀ ਰੇਸ ਕਹੀ ਮੈਂ।
ਪੈਰਾਂ ਨਾਲ ਦੱਸੀਦਾ ਹੁੰਦਾ ਵਾ।
ਨਹੀਂ ਨਹੀਂ ਦੀਦੀ, ਆਹ ਬਰੇ ਕੈਪ।
ਠੰਡ ਲੱਗਣ ਦੀ ਭਰਾ, ਚਾਹੀਦਾ ਕੈਪ ਨੂੰ ਕੀ ਆ।
ਨਹੀਂ ਨਹੀਂ, ਮੈਂ ਤੇ ਉਹ ਕੈਪ ਫੱਬਣ ਬੜੀ ਡਈ।
ਵਲੋਗ ਲਾਗ ਆਪਣੀ ਆਪਣਾ ਆਪ।
ਪੈਂਗੁਇਨ ਲੱਗਣ ਡੇ ਤੁਸੀਂ, ਪੈਂਗੁਇਨ ਲੱਗਣ ਡੇ ਉਹਦੇ ਵਾਂਗੂ ਐ ਕਰਕੇ ਤੁਰਨ। ਚਲੋ ਚੱਲੀਏ, ਚਲੋ ਚੱਲੀਏ।
ਚਾਲਾ ਚਾਲਾ।
ਸਤਿ ਸ੍ਰੀ ਅਕਾਲ।
ਚੱਲੇ ਯਾਰ।
ਚੱਲੇ
ਜੀ ਕੁੜਮਣੀ ਸਾਹਿਬ ਚੱਲੀ ਆ।
ਆ ਜੋ।
ਬਦਲ ਬੁਦਲ ਕੇ ਵੀ ਆ ਗਈ ਜੇ, ਲੀੜੇ ਮੋਟੇ ਪਾ ਕੇ ਆ ਗਈ।
ਹੁਣ ਪੰਜ ਦਸ ਮਿੰਟ ਆਪਣੇ ਇੱਥੇ ਵੀ ਲੱਗਦੇ ਹੁੰਦੇ ਹਰ ਵਾਰੀ ਤੁਰ ਲੱਗਿਆ ਗੱਡੀ ਦੇ ਲਾਗੇ ਖਲੋ ਕੇ, ਚਾ ਚਾਹੇ ਛਾਪੇ ਵਾਲੀ ਹੋਈਏ ਤੇ ਚਾਹੇ ਇੱਥੇ ਹੋਈਏ, ਇਹ ਲੱਗਣੇ ਲੱਗਣੇ ਪੰਜ ਸੱਤ ਮਿੰਟ।
ਹਾਂ, ਗਰੰਟਡ। ਆਹੋ,
ਕਿੱਥੇ ਚੱਲ ਗਏ?
ਬੰਨ ਲਾ, ਬੰਨ ਲਾ ਤੂੰ, ਕੋਈ ਬੰਨ ਲਾ ਤੂੰ।
ਕੋਈ ਨੀ, ਕੋਈ ਨੀ, ਬੰਨ ਲਓ, ਬੰਨ ਲਓ। ਆਹ ਆਪਣੇ ਸਰੀਰ ਨੂੰ ਠੰਡ ਨਹੀਂ ਲਵਾਉਣੀ।
ਆਹੋ, ਠੰਡ ਤੋਂ ਬਚਾ ਚਾਹੀਦਾ ਵਾ।
ਆਪਣਾ ਸਰੀਰ ਵੇਖਣਾ ਚਾਹੀਦਾ।
ਹੁਣ ਨਾ ਉਹ ਲਿਆਓ ਬੋਤਲ ਦੁੱਧ ਵਾਲੀ, ਉਹ ਪੂਰਾ ਉਹ ਹੁਣ।
ਰੇੜੀਆਂ ਪਈਆਂ ਭਰਾਵਾ, ਨਿਆਣੇ ਸਾਡੇ ਕਰਦੇ ਰਹਿੰਦੇ ਹੈਗੇ।
ਆਹੋ, ਸੌਂ ਜਾ ਕਾਕਾ, ਸੌਂ ਜਾ ਕਾਕਾ।
ਸਾਡਾ ਸਾਡੀ ਗੁਰਮੇਲ ਦੱਸਾਂ ਕੀ ਕਰਦੀ ਆ? ਉਹ ਜਿਹੜਾ ਤੁਹਾਡੇ ਕੁੱਤੇ ਨੂੰ ਡੋਗੀ ਨੀ ਕਰ ਦਿੱਤਾ ਟੈਡੀ ਖਰਾਬ।
ਕੁੱਤੇ ਨੂੰ ਡੌਗੀ ਖਰਾਬ ਕਰਤਾ। ਉਹਨੂੰ ਵਿਚਾਰੇ ਨੂੰ ਕਹਿਣ ਦੇ ਹਾਲ ਆਪਣਾ ਵੀ ਬੁਰਾ ਹੀ ਆ। ਕੀ ਆਂਦੀ ਟੈਡੀ ਖਰਾਬ ਕਰਤਾ ਉਹਨੂੰ ਕੀ?
ਆਹੋ, ਤੁਹਾਡੇ ਉਹਨੇ ਡੋਗੀ ਨੇ ਤੇ ਉਹਨੂੰ ਬੋਤਲ ਪਿਆ ਕੇ ਰੱਖ ਗਈ, ਇਹ ਮੇਰਾ ਕਾਕਾ ਆ, ਇਹਨੂੰ ਰਜਾਈ ਚ ਸਵਾਲਣਾ ਆ, ਇਹਨੂੰ ਠੰਡ ਨਾ ਲੱਗ ਜੇ।
ਹਾਂ, ਜਿਹੜੀ ਗੁਰਮੇਹਰ ਵਾ ਨਾ, ਉੱਚੀ ਨਹੀਂ ਬੋਲਦੀ, ਹੌਲੀ ਬੋਲਦੀ, ਪਰ ਗੱਲਾਂ ਬਹੁਤ ਕਰਦੀ ਆ ਉਹ। ਕਿਤੇ ਨੋਟ ਕਰਿਓ ਉਹਨੂੰ। ਕਿੱਥੇ ਆ?
ਹੋਰ ਚੰਗਾ।
ਸਾਡੇ ਕਰਮਾਂ ਦੀਆਂ ਬਣੀਆਂ ਸੀ ਤੇ ਅਸੀਂ ਖਾ ਲਈਆਂ। ਬਾਕੀ ਐਨਕ ਬਹੁਤ ਵਧੀਆ ਤੁਹਾਡੀ, ਤੁਹਾਡੇ ਸੂਟ ਨਾਲ ਰਲਦੀ ਆ।
ਅੱਗੇ ਸ਼ੋ ਹੁਣ ਸ਼ੋਲ ਨਾਲ ਰਲ ਗਈ ਆ।
ਭਰਾਵਾ ਏਦਾਂ ਦੀ ਐਨਕ ਜਿਹੜਾ ਕੱਪ- ਜਿਹੜਾ ਕੱਪੜਾ ਪਾਉਂਦੇ ਆ ਨਾ, ਉਹਦੇ ਨਾਲ ਰਲ ਜਾਂਦੀ ਆ ਆਪਣੇ ਆਪ ਹੀ।
ਛੇਤੀ ਆ ਜਾ।
ਨਹੀਂ, ਇਹ ਫਰੇਮ ਇਦਾਂ ਦਾ ਕਿ ਉਦਾਂ ਹੀ?
ਮੈਂ ਫਰੇਮ ਹੀ ਏਦਾਂ ਦਾ ਬਣਾਇਆ, ਏਦਾਂ ਦਾ ਬਣਾਇਆ, ਏਦਾਂ ਦਾ ਵਾ।
ਆਹੋ, ਇਦਾਂ ਕਿ ਜਾਦੂਈ ਫਰੇਮ ਆ ਇਹ।
ਲਿਸ਼ਕ ਪੈਂਦੀ ਸੂਟ ਦੀ।
ਚਲੋ, ਸਤਿ ਸ੍ਰੀ ਅਕਾਲ ਭਾਈਆ। ਓਕੇ, ਆਇਓ ਫਿਰ ਵਿਆਹ ਤੇ।
ਹਾਂਜੀ ਹਾਂਜੀ।
ਅਸੀਂ ਵੱਖਰਾ ਸੱਦਾ ਦੇ ਦਈਏ, ਸਾਡੇ ਘਰ ਆਇਓ ਵਿਆਹ ਤੇ। ਠੀਕ ਆ, ਚੰਗਾ।
ਲੋਹੜੀ ਤੇ ਪਤੰਗਾ ਉਡਾਉਣ ਨਹੀਂ ਆਉਣਾ ਲੋਹੜੀ ਦੇ?
ਆਹੋ, ਆ ਜਿਓ ਪਰਸੋਂ ਪਤੰਗਾ ਡਾਉਣ।
ਆਏ ਹੁਣ ਤੁਸੀਂ ਯਾਰ ਵਿਆਹ ਵੇਖ
ਮੈਨੂੰ ਦੱਸ ਦੋ ਫੇਰ ਮੈਂ ਪਤੰਗਾ ਪਤੰਗਾ ਫੇਰ ਲਿਆਵਾਂ ਜੇ ਤੇ ਆਉਣਾ ਕੱਲ ਨੂੰ।
ਆਪਣਾ ਸ਼ਗਨ ਵੀ ਲੈ ਜਾ।
ਲੈ, ਨਹੀਂ ਸ਼ਗਨ
ਉਹ ਲੈ ਜਾ ਭਰਾਵਾ, ਇਹ ਖੜੀ ਨਾ।
ਥੋੜੀ ਥੋੜੀ ਆ ਗੱਡੀ ਦੀ ਵਧਾਈ।
ਲੈ ਲੈ।
ਇਹ ਤੇ ਉਹ ਗੱਲ ਹੋ ਗਈ, ਇਹ ਤੇ ਵੱਟਾ ਸੱਟਾ ਹੀ ਮਾਰਨ ਹੋ ਗਿਆ।
ਨਹੀਂ ਨਹੀਂ, ਅੱਗੇ ਪਿਛਲੀ ਗੱਡੀ ਦਾ ਢਾਈ ਢਾਈ ਸੌ ਰੁਪਇਆ ਦਿੱਤਾ ਗਿਆ ਸੀ।
ਹਾਂਜੀ, ਆਹੋ, ਨਹੀਂ ਨਹੀਂ, ਚੱਲ ਇੱਕ ਦੇ ਦੋ, ਬੜਾ ਵਾ।
ਨਹੀਂ, ਨਹੀਂ, ਇਹ ਗੱਡੀ ਦੀ ਵਧਾਈ ਦੇਈਦੀ, ਮੋੜੀ ਦੀ ਨਹੀਂ ਹੁੰਦੀ।
ਹਾਂ ਠੀਕ ਆ, ਚਲੋ ਫਿਰ ਰੱਖ ਲਈ ਆਪਾਂ। ਸਾਡਾ ਤੇ ਤੇਲ ਦਾ ਖਰਚਾ ਨਿਕਲ ਗਿਆ ਫਿਰ ਕੇ।
ਜੋ ਮਰਜ਼ੀ ਸਮਝ ਤੂੰ।
ਕਿੱਥੇ ਨਿਕਲਿਆ ਵਾ ਚਦਾਈਆ?
ਹਾਂ, ਉਹ ਉਹਦਾ ਮੈਨੂੰ ਇੱਕ ਗੱਲ ਨਹੀਂ ਸਮਝ ਆਈ।
ਇਹ ਤੁਹਾਡੇ ਵੱਲੋਂ ਹੀ ਆਇਆ ਸੀ ਖਰਚਾ।
ਆਉਂਦਾ ਬੰਦਾ ਤੇ ਆਹ ਸ਼ਗਨ ਸਾਡੇ ਵੱਲੋਂ, ਤੇ ਜਾਣ ਲੱਗਿਆ ਫੇਰ ਸ਼ਗਨ ਮਿਲ ਜਾਂਦਾ, ਉੱਥੇ ਲੈਣ ਦੇਣ ਹੋ ਜਾਂਦਾ ਨਾ। ਤੇ ਕਹਿਣ ਹੋਏ ਨਾ, ਨਹੀਂ ਮੈਂ ਵੀ ਸ਼ਗਨ ਦਿੱਤਾ ਸੀ, ਨਹੀਂ ਅਸੀਂ ਵੀ ਦੇਤਾ ਸੀ ਸ਼ਗਨ, ਮਤਲਬ ਗੱਲ ਵੀ ਪੂਰੀ ਹੋ ਜਾਂਦੀ ਆ। ਆ, ਪਰ ਗੱਲ ਇਹ ਆ ਨਾ, ਇਹ ਘਰਦਿਆਂ ਦੀ ਜੇਬ ਚੋਂ ਨਿਕਲਿਆ ਤੇ ਮੇਰੀ ਜੇਬ 'ਚ ਪੈ ਗਿਆ ਵਾ, ਮੈਨੂੰ ਫਾਇਦਾ ਹੋਇਆ ਵਾ ਇਹਦਾ। ਕਾਕਾ ਦੁੱਧ ਪੀਣਾ ਆ? ਪੂਰਾ ਹੀ ਉਦਾਂ ਲੱਗਣ ਡਿਆ। ਚਲੋ ਫਿਰ ਟਾਟਾ ਬਾਏ, ਸਤਿ ਸ੍ਰੀ ਅਕਾਲ, ਬਾਏ।
ਹਾਂ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਲੰਮੇ ਸੁੱਤਿਆਂ ਨੂੰ ਦੁੱਧ ਪਿਆਈਦਾ ਨਾ।
ਨਹੀਂ, ਮੈਂ ਪਹਿਲਾਂ ਆ ਗਿਆ ਬਾਹਰ।
ਹਾਂ
ਮੰਮੀ ਆਂਦੇ ਇੱਕ ਬੋਤਲ ਭਰ ਕੇ ਇਹਦੇ ਮੂੰਹ ਨੂੰ ਲਾ ਦੋ।
ਚਲੋ ਠੀਕ ਆ ਫਿਰ, tata bye bye, see you. ਆ ਮੈਂ ਕਰ ਲੈਣੀ। ਚੱਲ ਬਾਏ ਬਾਏ।
ਬਾਏ।
ਬਾਏ ਰੰਗੋ ਕਰਨ ਡਿਆ ਵੇ।
ਚੰਗਾ ਵੀਰ ਜੀ।
ਚੰਗਾ ਜੀ, ਚੰਗਾ।
ਹਾਏ ਦੀਦੀ, ਤੇਰੇ ਹੱਥ ਕਿੰਨੇ ਨਿੱਘੇ ਆ, ਸਾਡੇ ਹੱਥ ਠਰੇ ਆ ਤੇ ਤੇਰੇ ਹੱਥ ਕਿੰਨੇ ਨਿੱਘੇ।
ਅਸੀਂ ਏਦਾਂ ਕੀਤਾ।
ਚਲੋ ਬਾਏ, ਟਾਟਾ, ਸਤਿ ਸ੍ਰੀ ਅਕਾਲ।
ਗੇਟ ਮਾਰ ਲਿਆ।
ਹੁਣ ਨਹੀਂ ਮੁੜਦੇ ਨਹੀਂ ਅਸੀਂ। ਚਲੋ ਜੀ, ਆ ਵੀ ਵਾਂਡਾ ਹੋ ਗਿਆ।